ਤੁਸੀਂ ਦੇਖ ਰਹੇ ਹੋ smz news, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਸਿਆਸਤ ਦੀ ਗੱਲ ਨੇ, ਗੱਲਬਾਤ ਇਹ ਆ ਕਿ Punjab ਦੇ ਵਿੱਚ Aam Aadmi Party ਨੇ ਲੋਕ ਸਭਾ ਸੀਟਾਂ ਨੂੰ ਲੈ ਕੇ ਆਪਣੀ ਇੱਕ ਲਿਸਟ ਜਾਰੀ ਕੀਤੀ ਆ, ਜਿਨ੍ਹਾਂ ਦੇ ਵਿੱਚੋਂ ਪੰਜ ਮੰਤਰੀ ਤੇ ਤਿੰਨ ਹੋਰ ਨਾਮ ਆ ਜਿਹੜੇ ਜਾਰੀ ਕੀਤੇ ਆ। ਕੀ ਲੱਗਦਾ, ਕਿੱਦਾਂ ਦੀ ਤੁਹਾਨੂੰ ਇਹ ਲਿਸਟ ਲੱਗੀ ਆ ਦੇਖ ਕੇ?
ਦੇਖੋ ਜੀ, ਜਿਸ ਢੰਗ ਨਾਲ ਪਹਿਲਾਂ ਤੋਂ ਅੰਦਾਜ਼ੇ ਲਾਏ ਜਾ ਰਹੇ ਸੀ ਕਿ Aam Aadmi Party ਆਪਣੇ ਜਿਹੜੇ ਹੈਗੇ ਨੇ ਮੰਤਰੀ, ਉਹਨਾਂ ਚੋਂ ਕਿਸੇ ਨੂੰ ਸੀਟ ਦੇ ਸਕਦੀ ਹੈ। ਸੋ ਅਮਨ ਅਰੋੜਾ ਹੋਰਾਂ ਦੀਆਂ ਵੀ ਜਿਹੜੀਆਂ ਨੇ ਗੱਲਾਂ ਚੱਲ ਰਹੀਆਂ ਸੀ, ਪਰ ਇਸ ਲਿਸਟ ਦੇ ਵਿੱਚ ਉਹਨਾਂ ਦਾ ਬੇਸ਼ੱਕ ਨਾਂ ਨਹੀਂ ਹੈ, ਤੇ ਮੈਨੂੰ ਲੱਗਦਾ ਕਿ ਹੋ ਸਕਦਾ ਹੈ ਕਿ ਅਗਲੀ ਜਿਹੜੀ ਪੰਜ ਹੋਰ ਜਿਹੜੇ ਇਹਨਾਂ ਨੇ ਕੈਂਡੀਡੇਟ ਅਨਾਉਂਸ ਕਰਨੇ ਨੇ, ਉਸ ਦੇ ਵਿੱਚ ਅਮਨ ਅਰੋੜਾ ਦਾ ਨਾਂ ਹੋ ਸਕਦਾ ਹੈ। ਫਿਲਹਾਲ ਜਿਹੜੀ ਲਿਸਟ ਜਾਰੀ ਕੀਤੀ ਹੈ, ਹੁਣ ਅੰਮ੍ਰਿਤਸਰ ਦੀ ਆਪਾਂ ਗੱਲ ਕਰੀਏ ਤੇ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਹੋਰੀ ਜਿਹੜੇ ਹੈਗੇ ਨੇ ਮੰਤਰੀ ਨੇ, ਐਡਮਿਨਿਸਟ੍ਰੇਟਿਵ ਰਿਫਾਰਮਸ ਦੇ ਨੇ ਮੰਤਰੀ, ਐਨ ਆਰ ਆਈ ਮਾਮਲੇ ਉਹਨਾਂ ਕੋਲ ਨੇ।
ਜੀ
ਉਸ ਤੋਂ ਬਾਅਦ ਜੇ ਆਪਾਂ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਖਡੂਰ ਸਾਹਿਬ ਦੇ ਵਿੱਚ ਲਾਲਜੀਤ ਸਿੰਘ ਭੁੱਲਰ, ਰੂਰਲ ਡਿਵੈਲਪਮੈਂਟ, ਪੰਚਾਇਤ ਤੇ ਟਰਾਂਸਪੋਰਟ ਮਹਿਕਮਾ ਉਹਨਾਂ ਦੇ ਕੋਲ ਹੈਗਾ।
ਹੂੰ
ਸੋ ਇਸੇ ਤਰੀਕੇ ਦੇ ਨਾਲ ਜੇ ਆਪਾਂ ਬਠਿੰਡੇ ਦੀ ਗੱਲ ਕਰੀਏ ਤੇ ਬਠਿੰਡੇ ਤੋਂ ਗੁਰਮੀਤ ਸਿੰਘ ਖੁੱਡੀਆਂ ਐਗਰੀਕਲਚਰ ਮਿਨਿਸਟਰ ਨੇ, fishery department, processing, food processing, ਹੋਰ ਇਸ ਤਰ੍ਹਾਂ ਦੀਆਂ ਮਿਨਿਸਟਰੀਆਂ ਹੈਗੀਆਂ ਨੇ।
ਹੂੰ
ਉਸੇ ਤਰੀਕੇ ਦੇ ਨਾਲ ਆਪਾਂ ਜੇ ਸੰਗਰੂਰ ਦੀ ਗੱਲ ਕਰੀਏ ਤੇ ਸੰਗਰੂਰ ਤੋਂ ਮੀਤ ਹੇਅਰ ਜਿਹੜੇ ਨੇ, ਪਹਿਲਾਂ ਤੁਹਾਨੂੰ ਪਤਾ ਹੀ ਐਜੂਕੇਸ਼ਨ ਮਿਨਿਸਟਰ ਹੁੰਦੇ ਸੀ ਤੇ ਹੁਣ ਇਸ ਵੇਲੇ ਸਪੋਰਟਸ ਯੂਥ ਮਾਮਲਿਆਂ ਦੇ ਮੰਤਰੀ ਨੇ।
ਹੂੰ ਹੂੰ ਜੀ
ਤੇ ਉਸ ਤੋਂ ਬਾਅਦ ਪਟਿਆਲੇ ਦੀ ਗੱਲ ਕਰੀਏ ਤੇ ਪਟਿਆਲੇ ਦੀ ਸੀਟ ਤੋਂ ਡਾਕਟਰ ਬਲਬੀਰ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੂੰ ਇਸ ਦੇ ਕੈਂਡੀਡੇਟ ਅਨਾਉਂਸ ਕੀਤਾ, ਸਿਹਤ ਮੰਤਰੀ ਨੇ ਇਸ ਵੇਲੇ।
ਜੀ ਹੂੰ ਬਲਬੀਰ ਸਿੰਘ ਜੀ ਜੀ
ਸੋ ਉਸੇ ਤਰੀਕੇ ਦੇ ਨਾਲ ਬਾਕੀ ਜਿਹੜੀਆਂ ਸੀਟਾਂ ਨੇ, ਹੁਣ ਆਪਾਂ ਜੇ ਗੱਲ ਕਰੀਏ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਹੈਗੇ ਆ, ਉਹਨਾਂ ਨੂੰ ਇੱਥੋਂ ਕੈਂਡੀਡੇਟ ਖੜਾ ਕੀਤਾ ਹੈਗਾ।
ਹੂੰ ਜੀ ਜੀ ਪੀ
ਪਿੱਛੇ ਜੀ ਨੌ ਮਾਰਚ ਨੂੰ ਹੀ ਉਹਨਾਂ ਨੇ Aam Aadmi Party ਨੂੰ ਜੁਆਇਨ ਕੀਤਾ ਸੀਗਾ।
ਹੂੰ
ਬੱਸੀ ਪਠਾਣਾ ਤੋਂ ਚੋਣ ਚੋਣ ਲੜੀ ਸੀ ਦੋ ਹਜ਼ਾਰ ਇਹਨਾਂ ਨੇ ਸੱਤ ਦੇ ਵਿੱਚ ਵੀ।
ਜੀ ਜੀ
ਔਰ ਜਿਸ ਤਰੀਕੇ ਦੇ ਨਾਲ ਐਮ ਐਲ ਏ ਰਹੇ ਨੇ, ਹੁਣ Congress ਦੇ ਵਿੱਚ ਆਏ ਨੇ, ਰਿਜ਼ਰਵ ਕੈਟਾਗਰੀ ਦੀ ਸੀਟ ਹੈਗੀ ਇਹ ਫਤਿਹਗੜ੍ਹ ਸਾਹਿਬ ਦੀ ਜੀ, ਤੇ ਹੁਣ Aam Aadmi Party 'ਚ ਨੇ।
Aam Aadmi Party ਚ
ਹੁਣ ਜਿਸ ਢੰਗ ਨਾਲ ਜਲੰਧਰ ਦੀ ਆਪਾਂ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਹਮੇਸ਼ਾ ਤੋਂ ਜਿਹੜੀ ਪੈਠ ਰਹੀ ਹੈ, Congress ਪਾਰਟੀ ਦੀ ਪੈਠ ਰਹੀ ਹੈ।
ਹੂੰ ਹੂੰ ਜੀ
ਤੋ ਇੱਥੋਂ ਸੁਸ਼ੀਲ ਰਿੰਕੂ ਪਹਿਲਾਂ ਤੋਂ ਹੀ ਜਿਸ ਢੰਗ ਨਾਲ Aam Aadmi Party ਦੇ ਐਮਪੀ ਨੇ ਤੇ ਇਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਹੂੰ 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 ਜੀ
ਹੁਣ ਇੱਕ ਹੋਰ ਜਿਹੜੀ ਫਰੀਦਕੋਟ ਦੀ ਫਰੀਦਕੋਟ ਦੀ ਜਿਹੜੀ ਸੀਟ ਹੈਗੀ ਹੈ, ਫਰੀਦਕੋਟ ਤੋਂ ਕਰਮਜੀਤ ਅਨਮੋਲ ਫਿਲਮ ਕਲਾਕਾਰ ਨੇ, ਕਾਫੀ ਨੇੜਤਾ ਜਿਹੜੀ ਹੈ ਭਗਵੰਤ ਮਾਨ ਹੋਰਾਂ ਨਾਲ ਹੈਗੀ ਹੈ ਨਾ, ਕਾਫੀ ਦੋਸਤੀ ਹੈ।
ਹੂੰ ਜੀ। ਜੀ। ਇਹਨਾਂ ਦੀ ਜੀ।
ਔਰ ਆਪਾਂ ਪੁਰਾਣੀਆਂ ਜੇ ਕਮੇਡੀ ਦੇਖੀਏ, ਸਕਿੱਟਾਂ ਵਗੈਰਾ ਪ੍ਰੋਗਰਾਮ ਦੇਖੀਏ, ਤੇ ਉਹਦੇ 'ਚ ਭਗਵੰਤ ਮਾਨ ਹੋਰਾਂ ਨਾਲ ਸਾਫ਼ ਨਜ਼ਰ ਆਉਂਦੇ ਨੇ ਕਰਮਜੀਤ ਅਨਮੋਲ ਹੋਰੀ।
ਹੂੰ ਜੀ।
ਸੋ ਇਸੇ ਤਰੀਕੇ ਦੇ ਨਾਲ ਅੱਠ ਜਿਹੜੀ ਅਨਾਉਂਸਮੈਂਟਸ ਹੋਈਆਂ ਨੇ, ਮੈਨੂੰ ਲੱਗਦਾ ਅੱਠ ਭੁਪਿੰਦਰ ਜੀ ਹੋ ਹੀ ਗਈਆਂ ਹੋਣੀਆਂ ਨੇ। ਤਿੰਨ ਜਿੱਦਾਂ ਆਪਾਂ ਸੁਸ਼ੀਲ ਰਿੰਕੂ ਜਿਹੜੇ ਹੈਗੇ ਆ, ਇਹ ਆਲਰੇਡੀ ਐਮਪੀ ਨੇ ਪਰ ਮੰਤਰੀ ਨਹੀਂ ਹੈਗੇ ਨਾ, ਲੋਕ ਸਭਾ ਦੇ ਵਿੱਚ ਐਮਪੀ ਨੇ।
ਹੂੰ ਜੀ, ਆਲਰੇਡੀ ਐਮਪੀ ਨੇ। ਜੀ।
ਉਸ ਤੋਂ ਬਾਅਦ ਕਰਮਜੀਤ ਅਨਮੋਲ ਫਰੀਦਕੋਟ ਤੋਂ ਹੋ ਗਏ, ਫਤਿਹਗੜ੍ਹ ਸਾਹਿਬ ਤੋਂ ਹੋ ਗਏ, ਗੁਰਮੀਤ ਸਿੰਘ ਜੀਪੀ ਹੋ ਗਏ, ਹੈ ਨਾ।
ਹੂੰ
ਇਹ ਤਿੰਨ ਤੇ ਇਹ ਹੋ ਗਏ ਤੇ ਪੰਜ ਇਹਨਾਂ ਦੇ ਮੰਤਰੀ ਜਿਹੜੇ ਹੈਗੇ ਉਹਨਾਂ ਨੂੰ ਟਿਕਟਾਂ ਅਨਾਉਂਸ ਹੋਈਆਂ ਨੇ, ਕਿਉਂਕਿ ਜੇ ਜਿੱਤ ਜਾਂਦੇ ਨੇ ਤੇ ਕੁਦਰਤੀ ਗੱਲ ਹੈ ਕਿ ਫਿਰ ਇਹਨਾਂ ਨੂੰ ਵਿਧਾਨ ਸਭਾ ਦੀ ਜਿਹੜੀ ਹੈਗੀ ਆ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਪਊਗਾ।
ਹੂੰ ਜੀ। ਜੀ।
ਜੇ ਲੋਕ ਸਭਾ ਦੇ ਮੈਂਬਰ ਬਣਦੇ ਨੇ ਤੇ ਫਿਰ ਉੱਥੇ ਜ਼ਿਮਨੀ ਚੋਣਾਂ ਹੋਣਗੀਆਂ, ਇਹ ਤੇ ਕੁਦਰਤੀ ਹੈ ਨਾ।
ਜੀ। ਜੀ ਬਿਲਕੁਲ ਜੀ।
ਹੁਣ ਜਿਸ ਤਰੀਕੇ ਦੇ ਨਾਲ ਜੇ ਆਪਾਂ ਅੱਗੇ ਗੱਲ ਕਰੀਏ, ਕੁਝ ਸੀਟਾਂ ਬੜੀਆਂ ਖਾਸ ਨੇ। ਸੋ ਜੇ ਆਪਾਂ ਬਠਿੰਡਾ ਸੀਟ ਦੀ ਗੱਲ ਕਰੀਏ ਤੇ ਬਠਿੰਡਾ ਸੀਟ ਤਾਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਪ੍ਰਭਾਵ ਜਿਹੜਾ ਹੈ ਉਹ ਰਿਹਾ। ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਬੀਬੀ ਪਰਮਜੀਤ ਕੌਰ ਗੁਲਸ਼ਨ ਉੱਥੋਂ ਐਮਪੀ ਰਹੇ ਨੇ, ਤੇ ਨੌ ਤੋਂ ਬਾਅਦ ਤੇ ਹੁਣ ਲਗਾਤਾਰ ਜਿਹੜੇ ਹੈ ਬੀਬੀ ਹਰਸਿਮਰਤ ਕੌਰ ਬਾਦਲ ਉੱਥੋਂ ਜਿੱਤਦੇ ਆ ਰਹੇ ਨੇ।
ਹੂੰ ਹੂੰ ਬਾਦਲ ਜੀ।
ਸੋ ਇਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰਦੇ ਹਾਂ ਪਟਿਆਲਾ ਸੀਟ ਦੀ, ਪਟਿਆਲਾ ਸੀਟ ਵੀ ਤੁਹਾਨੂੰ ਪਤਾ ਹੀ ਹੈ, ਉੱਥੇ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦਾ ਬਹੁਤ ਜ਼ਿਆਦਾ ਪ੍ਰਭਾਵ ਰਿਹਾ ਸ਼ੁਰੂ ਤੋਂ ਹੀ, ਜਦੋਂ ਤੋਂ Congress ਦੇ ਵਿੱਚ ਹੁੰਦੇ ਸੀਗੇ।
ਹੂੰ ਬੀਬੀ ਪਰਨੀਤ ਕੌਰ। ਜੀ। ਹੂੰ
ਬੀਬੀ ਪਰਨੀਤ ਕੌਰ ਹੋਰੀ ਲਗਾਤਾਰ ਉੱਥੋਂ ਐਮਪੀ ਜਿਹੜੇ ਹੈਗੇ ਨੇ ਚੁਣੇ ਜਾਂਦੇ।
ਹੂੰ
ਉੱਨੀ ਸੌ ਨੜਿਨਵੇਂ ਤੋਂ ਲੈ ਕੇ ਚੌਦਾਂ ਤੱਕ ਤੇ ਉੱਥੇ ਮੈਡਮ ਪਰਨੀਤ ਕੌਰ ਹੁੰਦੇ ਸੀ, ਤੇ ਚੌਦਾਂ ਤੋਂ ਲੈ ਕੇ ਤੇ ਫਿਰ ਚੌਦਾਂ ਤੋਂ ਲੈ ਕੇ ਉੱਨੀ ਤੱਕ ਡਾਕਟਰ ਧਰਮਵੀਰ ਗਾਂਧੀ ਸੀਗੇ, ਤੇ ਫਿਰ ਦੁਬਾਰਾ ਦੋ ਹਜ਼ਾਰ ਉੱਨੀ ਤੋਂ ਜਦੋਂ ਚੋਣਾਂ ਹੋਈਆਂ ਸੀ ਤੇ ਮਹਾਰਾਣੀ ਪਰਨੀਤ ਕੌਰ ਜਿੱਤ ਗਏ ਸੀਗੇ।
ਜੀ। ਜੀ। ਜੀ।
ਸੋ ਉਹ ਇਸ ਵੇਲੇ ਤੇ Congress ਸੀ, ਤੇ ਹੁਣ ਜਿੱਦਾਂ ਅੱਜ ਜਿਸ ਢੰਗ ਨਾਲ ਦੱਸਿਆ ਜਾ ਰਿਹਾ ਕਿ ਅੱਜ ਮੈਡਮ ਪਰਨੀਤ ਕੌਰ ਜਿਹੜੇ ਹੈਗੇ ਆ ਉਹ ਵਾਪਸ ਭਾਜਪਾ ਦੇ ਵਿੱਚ, ਜਿਸ ਤੋਂ ਕਿ ਜਿਸ ਢੰਗ ਨਾਲ ਕੈਪਟਨ ਅਮਰਿੰਦਰ ਸਿੰਘ ਹੋਰੀ ਭਾਜਪਾ 'ਚ ਸ਼ਾਮਲ ਹੋਏ ਸੀਗੇ, ਤੇ ਹੁਣ ਪਰਨੀਤ ਕੌਰ ਹੋਰੀ ਕੁਦਰਤੀ ਗੱਲ ਹੈ ਕਿ ਉਹਨਾਂ ਨੇ ਵੀ ਇਸ ਪਾਰਟੀ ਨਾਲ ਜਾਣਾ।
ਹੂੰ ਭਾਜਪਾ 'ਚ ਸ਼ਾਮਲ ਹੋ ਸਕ। ਹੂੰ
ਤੇ ਕਾਫੀ ਜਿਹੜੀ ਹੈ ਇਹ ਜਿਹੜੀ ਸੀਟ ਹੈਗੀ ਹੈ ਪਟਿਆਲੇ ਦੀ, ਕਾਫੀ ਮਤਲਬ ਕਿ ਮੁਕਾਬਲਾ ਰਹੇਗਾ ਇਸ ਸੀਟ ਦਾ।
ਹੂੰ ਜੀ।
ਡਾਕਟਰ ਬਲਵੀਰ ਸਿੰਘ ਹੋਰੀ ਔਰ ਪਰਨੀਤ ਕੌਰ ਦੇ ਵਿਚਾਲੇ ਮੁਕਾਬਲਾ ਹੋਵੇਗਾ।
ਬਲਵੀਰ ਸਿੰਘ। ਹੂੰ
ਅਜੇ Congress ਨੇ ਆਪਣੀ ਕੋਈ ਸੀਟ ਅਨਾਉਂਸ ਨਹੀਂ ਕੀਤੀ, ਦੇਖਦੇ ਹਾਂ ਕਿ Congress ਆਪਣੇ ਇਸ ਹਲਕੇ ਤੋਂ ਕਿਹਨੂੰ ਖੜਾ ਕਰਦਾ ਹੈ।
ਜੀ।
ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਸੀਗੇ।
ਜੀ। ਅ, ਮੈਂ ਕਹਿਣਾ ਚਾਹੁੰਦਾ ਸੀ ਵਰਿੰਦਰ ਜੀ ਕਿ ਜਿਵੇਂ ਅ, ਦੇਖਿਆ ਆਪਾਂ Congress ਪਾਰਟੀ ਦੇ ਵੱਲੋਂ ਮੁਹੰਮਦ ਸਦੀਕ ਹੋਣੀ ਉੱਥੋਂ ਐਮਪੀ ਨੇ, ਹੈ ਨਾ, ਅ, ਫਰੀਦਕੋਟ ਹਲਕੇ ਤੋਂ, ਅਤੇ ਹੁਣ Aam Aadmi Party ਨੇ ਅ, ਕਰਮਜੀਤ ਅਨਮੋਲ, ਦੋਨੋਂ ਹੀ ਮਤਲਬ ਆਪਾਂ ਕਹਿ ਲਈਏ ਕਿ ਇੱਕ ਸੰਗੀਤ ਜਗਤ ਦੇ ਨੇ, ਫਿਲਮ ਇੰਡਸਟਰੀ ਦੇ ਨੇ, ਉਹ ਵੀ ਫਿਲਮ ਇੰਡਸਟਰੀ ਦੇ ਨੇ ਕਰਮਜੀਤ ਅਨਮੋਲ।
ਜੀ ਜੀ
ਇਹਨਾਂ ਦੀ ਟੱਕਰ ਤੁਸੀਂ ਕਿੱਦਾਂ ਦੇਖਦੇ ਹੋ? ਜਿਵੇਂ ਤੁਸੀਂ ਕਿਹਾ ਕਿ ਵੀ ਪਟਿਆਲੇ ਦੇ ਵਿੱਚ ਵੀ ਬੀਬੀ ਪਰਨੀਤ ਕੌਰ ਹੋਣਾ ਦਾ ਕਾਫੀ ਪ੍ਰਭਾਵ ਹੈ ਅਤੇ ਟੱਕਰ ਇਹਨਾਂ ਦੀ ਵੀ ਦੇਖਣੀ ਹੋਵੇ। ਜੇ ਆਪਾਂ ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਫਰੀਦਕੋਟ 'ਚ ਕਿਵੇਂ ਲੱਗਦਾ, ਕਿੱਦਾਂ ਕੀ ਲੱਗਦਾ ਕਿ ਦੋਨੋਂ ਫਿਲਮੀ ਅਦਾਕਾਰ ਨੇ?
ਦੇਖੋ, ਫਰੀਦਕੋਟ ਹਲਕੇ ਤੋਂ ਸੁਖਬੀਰ ਸਿੰਘ ਬਾਦਲ ਵੀ ਜਿੱਤਦੇ ਰਹੇ ਨੇ ਉੱਨੀ ਸੌ ਛਿਆਨਵੇਂ, ਅਠਾਨਵੇਂ ਤੇ ਦੋ ਹਜ਼ਾਰ ਚਾਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਉੱਥੋਂ ਜਿੱਤੇ ਨੇ, ਤੇ ਦੋ ਹਜ਼ਾਰ ਨੌ 'ਚ ਉੱਥੇ ਸਾਧੂ ਸਿੰਘ Aam Aadmi Party ਦੇ ਰਹੇ ਨੇ।
ਜੀ ਜੀ।
ਮੁਹੰਮਦ ਸਦੀਕ ਜਿਹੜੇ ਆ ਦੋ ਹਜ਼ਾਰ ਉੱਨੀ ਦੇ ਵਿੱਚ ਮੁਹੰਮਦ ਸਦੀਕ Congress ਪਾਰਟੀ ਦੇ ਜਿਹੜੇ ਉੱਥੋਂ ਚੋਣ ਜਿੱਤੇ ਨੇ।
ਜੀ
ਹੁਣ ਜਿਸ ਢੰਗ ਨਾਲ ਤੁਹਾਡੀ ਗੱਲ ਠੀਕ ਹੈ ਕਿ ਇੱਥੇ ਕਲਾਕਾਰ ਕਾਫੀ, ਫਨਕਾਰ ਕਾਫੀ ਉਮਦਾ, ਮੁਹੰਮਦ ਸਦੀਕ ਕਾਫੀ ਗਾਣੇ ਤੁਸੀਂ ਵੀ ਸੁਣੇ ਹੋਣੇ ਆ, ਅਸੀਂ ਵੀ ਬਚਪਨ 'ਚ ਇਹਨਾਂ ਦੇ ਕਾਫੀ ਗਾਣੇ ਸੁਣੇ ਆ ਨਾ, ਅਤੇ ਕਰਮਜੀਤ ਅਨਮੋਲ ਵੀ ਕਲਾਕਾਰ ਨੇ, ਤੋ ਬਰਾਬਰ ਦੀ ਕਿਤੇ ਨਾ ਕਿਤੇ ਟੱਕਰ ਜਿਹੜੀ ਹੈ ਉਹ ਹੋ ਸਕਦੀ ਹੈ।
ਜੀ ਜੀ ਹੂੰ ਜੀ। ਜੀ। ਜੀ
ਪਰ ਜ਼ਰੂਰੀ ਨਹੀਂ ਹੈ ਕਿ ਇਸ ਹਲਕੇ ਤੋਂ Congress ਦੁਬਾਰਾ ਮੁਹੰਮਦ ਸਦੀਕ ਨੂੰ ਖੜ੍ਹਾ ਕਰੇ, ਇਹ ਜ਼ਰੂਰੀ ਨਹੀਂ ਹੈ।
ਜੀ ਜੀ।
ਹੋ ਸਕਦਾ ਕਿ ਬਰਾਬਰ ਦਾ ਕੋਈ ਕਲਾਕਾਰ ਜਾਂ ਕੋਈ ਕਿਸ ਢੰਗ ਨਾਲ ਇਹ ਸਟ੍ਰੈਟਜੀ ਆਪਣੇ ਅਡਾਪਟ ਕਰਦੇ ਨੇ Congress ਵਾਲੇ, ਠੀਕ ਹੈ, ਉਸ ਢੰਗ ਨਾਲ ਹੋ ਸਕਦਾ।
ਜੀ
ਜਾਂ ਦੂਸਰੀ ਪਾਰਟੀ ਜਿੱਦਾਂ ਬੀਜੇਪੀ ਹੈ, ਅਕਾਲੀ ਦਲ ਹੈ, ਹਲੇ ਗੱਠਜੋੜ ਦੀ ਕੋਈ ਗੱਲਬਾਤ ਸਾਹਮਣੇ ਸਾਹਮਣੇ ਨਹੀਂ ਆਈ, ਸੰਭਾਵਨਾ ਜਿਹੜੀ ਹੈਗੀ ਉਹ ਘੱਟ ਹੈ, ਪਰ ਜੇ ਹੋ ਜਾਂਦੀ ਹੈ ਤੇ ਹੋ ਸਕਦਾ ਕੋਈ ਕਲਾਕਾਰ, ਕਿਉਂਕਿ ਬਰਾਬਰ ਦਾ ਟੱਕਰ ਦਾ ਜਿਹੜਾ ਹੈਗਾ ਉਮੀਦਵਾਰ ਇੱਥੋਂ ਖੜ੍ਹਾ ਕਰਨਗੇ ਕੋਈ ਵੀ ਸਿਆਸੀ ਪਾਰਟੀ ਜਿਹੜੀ ਹੈਗੀ ਹੈ ਇਸ ਵੇਲੇ।
ਹੂੰ ਜੀ ਸੰਭਾਵਨਾ ਜੀ ਜੀ। ਸੰਗਰੂਰ ਦੀ ਗੱਲ ਕਰੀਏ, ਸੰਗਰੂਰ ਤੋਂ ਪਹਿਲਾਂ ਐਮਪੀ ਹੁੰਦੇ ਆਪਣੇ ਭਗਵੰਤ ਸਿੰਘ ਮਾਨ, ਉਹਨਾਂ ਦੇ ਵੱਲੋਂ ਫਿਰ ਅਹੁਦਾ ਛੱਡ ਦਿੱਤਾ ਜਾਂਦਾ, ਉਸ ਤੋਂ ਬਾਅਦ ਇਲੈਕਸ਼ਨ ਹੁੰਦੀ ਨੇ, ਬਾਈ ਇਲੈਕਸ਼ਨ ਹੁੰਦੀ ਆ, ਸਿਮਰਨਜੀਤ ਸਿੰਘ ਮਾਨ ਉੱਥੋਂ ਐਮਪੀ ਬਣਦੇ ਨੇ, ਤੇ ਹੁਣ ਕੀ ਲੱਗਦਾ ਹੁਣ ਉੱਥੋਂ ਕਿੱਦਾਂ ਦਾ ਇਹ ਸੰਗਰੂਰ ਦੇ ਵਿੱਚ ਮਾਹੌਲ ਹੋ ਸਕਦਾ?
ਦੇਖੋ, ਗੁਰਮੀਤ ਸਿੰਘ ਮੀਤ ਹੇਅਰ ਨੂੰ ਉੱਥੋਂ Aam Aadmi Party ਨੇ ਟਿਕਟ ਦਿੱਤੀ ਹੈ। ਗੁਰਮੀਤ ਸਿੰਘ ਮੇਅਰ ਨੌਜਵਾਨ ਮਾਮਲਿਆਂ ਦੇ ਵਿੱਚ ਖੇਡਾਂ ਦੇ ਔਰ ਖੇਡਾਂ ਦੇ ਮੰਤਰੀ ਨੇ, ਨੌਜਵਾਨ ਆਗੂ ਨੇ, ਪਿੱਛੇ ਜਿਹੇ ਇਹਨਾਂ ਦਾ ਵਿਆਹ ਵੀ ਹੋਇਆ, ਨੌਜਵਾਨ ਐਜੂਕੇਸ਼ਨ ਮਿਨਿਸਟਰ ਵੀ ਰਹਿ ਚੁੱਕੇ ਨੇ।
ਜੀ ਜੀ। ਹੂੰ
ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਤੇ Aam Aadmi Party ਦੇ ਹੀ ਜਿਹੜੇ ਸਾਡੇ ਮੁੱਖ ਮੰਤਰੀ ਨੇ ਭਗਵੰਤ ਮਾਨ, ਇਹ ਉਹ ਦੋ ਹਜ਼ਾਰ ਚੌਦਾਂ ਦੇ ਵਿੱਚੋਂ ਚੋਣ ਜਿਹੜੇ ਜਿੱਤੇ ਸੀਗੇ ਤੇ ਉੱਨੀ ਦੇ ਵਿੱਚ ਵੀ ਜਿੱਤੇ ਸੀਗੇ।
ਜੀ ਜੀ
ਔਰ ਫਿਰ ਜਿਮਨੀ ਚੋਣ ਜਿਸ ਢੰਗ ਨਾਲ ਹੋਈ ਹੈ, ਜਿਮਨੀ ਚੋਣ ਦੇ ਵਿੱਚ ਜਿਹੜੇ ਸਿਮਰਨਜੀਤ ਸਿੰਘ ਮਾਨ ਜਿਹੜੇ ਹੈਗੇ ਆ ਸਾਈਡ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਅੰਮ੍ਰਿਤਸਰ ਦੇ, ਇਹ ਜਿੱਤੇ ਸੀਗੇ।
ਸਿਮਰਨਜੀਤ ਸਿੰਘ ਮਾਨ ਜੀ
ਹੁਣ ਕਿਉਂਕਿ ਗੜ੍ਹ ਮੰਨਿਆ ਜਾਂਦਾ ਰਿਹਾ ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਜੇ ਆਪਾਂ ਗੱਲ ਕਰੀਏ ਤੇ Aam Aadmi Party ਦੀ ਝੋਲੀ ਇਹ ਸੀਟ ਪੈਂਦੀ ਰਹੀ ਹੈ।
ਜੀ
ਬੇਸ਼ੱਕ ਜਿਮਨੀ ਚੋਣ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਜਿੱਤੇ ਨੇ, ਪਰ ਮੈਂ ਇਹ ਸਮਝਦਾ ਕਿ ਕਿਤੇ ਨਾ ਕਿਤੇ ਇਸ ਵੇਲੇ ਜਿਹੜਾ ਮੁਕਾਬਲਾ ਹੋਊਗਾ ਕਾਫੀ ਟੱਕਰ ਦਾ ਹੋਊਗਾ।
ਹੂੰ
ਹੁਣ ਉੱਥੋਂ ਕੌਣ, ਕਿਹੜੀ ਪਾਰਟੀ ਕਿਸ,
ਕਹਿ ਕਹਿ ਸਕਦੇ ਵਰਿੰਦਰ ਜੀ ਕਿ ਆ ਸੰਗਰੂਰ Aam Aadmi Party ਦਾ ਗੜ੍ਹ ਇੱਕ ਮੰਨ ਸਕਦੇ ਹਾਂ, ਜਿਵੇਂ ਬਠਿੰਡਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਪਟਿਆਲਾ Congress, ਮਤਲਬ ਪਟਿਆਲਾ ਕੈਪਟਨ ਅਮਰਿੰਦਰ ਹੋਣਾ ਦਾ ਤੇ ਸੰਗਰੂਰ ਆਪਾਂ ਮਾਨ ਸਾਹਿਬ ਦਾ ਕਹਿ ਲਈਏ ਜੇ ਆਪਾਂ ਭਗਵੰਤ ਸਿੰਘ ਮਾਨ ਹੋਣਾ ਦਾ ਕਹਿ ਸਕਦੇ ਹਾਂ?
ਦੇਖੋ, ਦੋ ਹਜ਼ਾਰ ਮੈਂ ਪਹਿਲਾਂ ਵੀ ਜਿੱਦਾਂ ਜ਼ਿਕਰ ਕੀਤਾ, ਚੌਦਾਂ ਔਰ ਉੱਨੀ ਦੇ ਵਿੱਚ Aam Aadmi Party ਦੇ ਭਗਵੰਤ ਮਾਨ ਜਿੱਤਦੇ ਰਹੇ ਨੇ।
ਜੀ
ਪਰ ਜੇ ਆਪਾਂ ਕਹੀਏ ਵੀ ਇਹ ਚੀਜ਼ ਹਮੇਸ਼ਾ ਹੀ ਹੁੰਦੀ ਰਹੂਗੀ, ਜੇ ਇਦਾਂ ਹੀ ਰਹੇਗੀ, ਗੜ੍ਹ ਦੀ ਪੈਠ ਮਜ਼ਬੂਤ ਹੁੰਦੀ, ਠੀਕ ਹੈ, ਗੜ੍ਹ ਹੈਗਾ, ਪਰ ਫਿਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ ਉਹ ਉੱਥੋਂ ਨਾ ਜਿੱਤਦੇ, ਤੇ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਜਿਹੜਾ ਫਰਕ ਰਿਹਾ ਹੈਗਾ, ਪਰ ਫਿਰ ਵੀ ਕਿਤੇ ਨਾ ਕਿਤੇ ਕਾਫੀ ਵੋਟ ਬੈਂਕ ਜਿਹੜਾ ਹੈਗਾ Aam Aadmi Party ਦਾ ਉੱਥੋਂ ਹੈ।
ਹੂੰ ਜੀ ਜੀ ਨਹੀਂ ਜਿੱਤਦੇ ਜੀ ਜੀ
ਦੂਜੀ ਗੱਲ ਹੈ, ਵੱਡੀ ਗੱਲ ਇਹ ਹੈ ਕਿ ਉਹ ਹਲਕਾ ਜਿਹੜਾ ਹੈਗਾ ਉਹ ਮੁੱਖ ਮੰਤਰੀ ਦਾ ਆਪ ਦਾ ਹਲਕਾ ਹੈਗਾ ਤੇ ਜ਼ਿਲ੍ਹਾ ਮੁੱਖ ਮੰਤਰੀ ਦਾ ਹੈਗਾ।
ਜੀ
ਉੱਥੋਂ ਸੀਟ ਜਿਹੜੀ ਹੈ ਉਹ ਲਗਭਗ ਮੈਨੂੰ Aam Aadmi Party ਦੀ ਤੈਅ ਨਜ਼ਰ ਆ ਰਹੀ ਹੈ।
ਹੂੰ ਜੀ ਜੀ।
ਸੋ ਇਹ ਜਿਹੜੀ ਸੀਟ ਹੈਗੀ ਹੈ, ਜਿਸ ਢੰਗ ਨਾਲ ਸਵੇਰੇ ਵੀ ਮੈਂ ਗੱਲ ਕੀਤੀ, ਏਬੀਪੀ ਸੀ ਵੋਟਰ ਵੱਲੋਂ ਸਰਵੇਖਣ ਆਇਆ ਹੈ ਕਿ ਛੇ ਸੀਟਾਂ Aam Aadmi Party ਨੂੰ ਜਾ ਸਕਦੀਆਂ ਨੇ, ਤੇ ਜਿਨ੍ਹਾਂ ਚੋਂ ਮੈਂ ਸਮਝਦਾ ਕੁਝ ਸੀਟਾਂ ਜਿਹੜੀਆਂ ਨੇ ਉਹ ਪੱਕੀਆਂ ਨਜ਼ਰ ਆ ਰਹੀਆਂ ਨੇ।
ਜੀ ਜੀ
ਜਿੱਦਾਂ ਇਹ ਸੀਟ ਜਿਹੜੀ ਹੈਗੀ ਹੈ ਸੰਗਰੂਰ ਵਾਲੀ, ਇਹ ਸੰਗਰੂਰ ਵਾਲੀ ਸੀਟ ਜਿਹੜੀ ਹੈ ਕਾਫੀ ਮੈਨੂੰ ਲੱਗਦਾ ਕਿ Aam Aadmi Party ਦੀ ਝੋਲੀ ਪੈ ਸਕਦੀ।
ਜੀ
ਹਾਲਾਂਕਿ ਬਠਿੰਡੇ ਵਾਲੀ ਸੀਟ ਹੋ ਗਈ ਜਾਂ ਆਪਣੇ ਪਟਿਆਲੇ ਵਾਲੀ ਸੀਟ ਹੋ ਗਈ, ਇੱਥੇ ਮੁਕਾਬਲਾ ਰਹੇਗਾ, ਬਾਕੀ ਸੀਟਾਂ ਤੇ ਵੀ ਮੁਕਾਬਲਾ ਰਹੇਗਾ।
ਜੀ
ਫਰੀਦਕੋਟ ਦੀ ਸੀਟ ਜਿਹੜੀ ਹੈ ਉਹ ਮੈਨੂੰ ਲੱਗਦਾ ਕਿ ਜਿਸ ਢੰਗ ਨਾਲ ਪ੍ਰਭਾਵ ਜੋ ਹੈਗਾ ਔਰ ਕਰਮਜੀਤ ਅਨਮੋਲ ਜਿਹੜੇ ਹੈਗੇ ਆ ਉਹ ਸੀਟ ਜਿੱਤ ਸਕਦੇ ਨੇ, ਇਹ ਜਿੱਥੋਂ ਤੱਕ ਲੱਗਦਾ ਮੈਨੂੰ, ਕਿਉਂਕਿ ਉਹ ਮੁਹੰਮਦ ਸਦੀਕ ਵੀ ਉੱਥੋਂ ਨੇ।
ਜੀ ਹੂੰ ਜੀ
ਹੁਣ ਜੇ Congress ਪਾਰਟੀ ਉਹਨਾਂ ਨੂੰ ਸੀਟ ਦਿੰਦੀ ਹੈ ਮੁਹੰਮਦ ਸਦੀਕ ਨੂੰ ਕਿ ਜਾਂ ਕੋਈ ਨਵਾਂ ਚਿਹਰਾ ਖੜ੍ਹਾ ਕਰਦੀ ਹੈ।
ਜੀ
ਸੋ ਬਾਕੀ ਚੀਜ਼ਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗਣਗੀਆਂ ਵੀ ਹੁਣ ਦੇਖਦੇ ਹਾਂ ਕਿ ਦੂਸਰੀ ਲਿਸਟ ਕਦੋਂ ਜਾਰੀ ਕਰਦੀ ਹੈ Aam Aadmi Party, ਪੰਜ ਕੈਂਡੀਡੇਟ ਕੌਣ ਹੋਣਗੇ।
ਜੀ ਜੀ ਜੀ
ਔਰ ਦੂਸਰੀ ਗੱਲ ਹੈ ਕਿ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਇਸ ਹਫਤੇ ਦੋ ਚਾਰ ਦਿਨਾਂ ਦੇ ਵਿੱਚ ਅਨਾਉਂਸਮੈਂਟਸ ਜਿਹੜੀਆਂ ਨੇ ਉਹ ਕਰ ਸਕਦੇ।
ਕਰ
ਸ਼ੁਰੂਆਤ ਜਿਹੜੀ ਹੈ Punjab 'ਚ ਹੋ ਗਈ ਹੈ।
Aam ਆਦਮੀ ਪਾਰਟੀ ਨੇ ਕਰ ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ
ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।